ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੈਗਾ ਇਹ ਸਵੇਰ ਦਾ, ਦਸ ਵਜੇ ਦੇ ਕਰੀਬ ਟਾਈਮ ਹੈ। ਕੱਪੜੇ ਮੈਂ ਪਾਏ ਸੀ ਫੁੱਲੀ ਮਸ਼ੀਨ ਧੋਣ ਲਈ, ਸੁਬਾਹ ਲੇਟ ਹੀ ਪਾਏ ਸੀਗੇ। ਕੱਪੜੇ ਸੁੱਕ ਗਏ ਸੀ, ਉੱਧਰੋਂ ਮੈਂ ਕਿਚਨ ਦਾ ਕੰਮ ਅੰਦਰੋਂ ਖਤਮ ਕਰਿਆ ਅਤੇ ਇੱਧਰੋਂ ਕੱਪੜੇ ਸੁੱਕ ਗਏ ਸੀ, ਕੱਪੜੇ ਪਾ ਰਹੀ ਹਾਂ ਸੁੱਕਣੇ। ਅਤੇ ਇਸ ਤੋਂ ਬਿਨਾਂ ਕੁਛ ਇਹੋ ਜਿਹੇ ਕੱਪੜੇ ਸੀ ਜਿਹੜੇ ਅਲੱਗ ਤੋਂ ਧੋਣੇ ਸੀ, ਜਿਨ੍ਹਾਂ ਦਾ ਕਲਰ ਵਗੈਰਾ ਲੱਗਦਾ ਹੁੰਦਾ ਵੀ ਥੋੜ੍ਹਾ ਬਹੁਤਾ ਨਿਕਲਦਾ, ਉਹ ਹਜੇ ਮੇਰੇ ਧੋਣ ਵਾਲੇ ਪਏ ਸੀ। ਪਹਿਲਾਂ ਮੈਂ ਕਿਹਾ ਚਲੋ ਜਿਹੜੇ ਫੁੱਲੀ 'ਚ ਪੈਣਗੇ ਵੀ ਉਹ ਪਾ ਕੇ ਮੈਂ ਲੋਡ ਕਰ ਮੈਂ, ਫਿਰ ਐਂ ਹੁੰਦਾ ਚਲੋ ਉੱਧਰ ਕੱਪੜੇ ਧੋਤੇ ਹੁੰਦੇ ਨੇ, ਆਪਾਂ ਨੂੰ ਉੱਤੇ ਖੜ੍ਹਨ ਦੀ ਲੋੜ ਨਹੀਂ। ਫਿਰ ਅੰਦਰ ਮੈਂ ਆਪਦਾ ਕੰਮ ਕਰੀ ਗਈ ਅਤੇ ਉੱਧਰੋਂ ਮਸ਼ੀਨ 'ਚ ਕ ਕੱਪੜੇ ਧੋਤੇ ਜਾਂਦੇ ਸੀਗੇ। ਇਸ ਤਰ੍ਹਾਂ ਸੌਖਾ ਹੋ ਜਾਂਦਾ ਫਿਰ। ਨਹੀਂ ਸੈਮੀ ਮਸ਼ੀਨ 'ਚ ਐਂ ਹੁੰਦਾ ਥੋੜ੍ਹਾ ਜ਼ਿਆਦਾ ਤਾਂ ਨਹੀਂ, ਚੱਲ ਥੋੜ੍ਹਾ ਬਹੁਤਾ ਉੱਤੇ ਗੇੜਾ ਰੱਖਣਾ ਪੈਂਦਾ, ਕੋਲੇ ਖੜ੍ਹਨਾ ਪੈਂਦਾ, ਅਤੇ ਪਰ ਫੁੱਲੀ 'ਚ ਕਾਫੀ ਟਾਈਮ ਲੰਘ ਜਾਂਦਾ। ਅਤੇ ਕੱਪੜੇ ਸੁੱਕਣੇ ਪਾਉਣ ਤੋਂ ਬਾਅਦ ਹੁਣ ਮੈਂ ਲਗਾ ਰਹੀ ਸੀ ਦਹੀਂ ਵਾਲਾਂ ਵਿੱਚ। ਅੱਜ ਮੈਂ ਸਿਰ ਨਹਾਉਣਾ ਸੀਗਾ। ਦਹੀਂ ਵਿੱਚ ਮੈਂ ਪਾਇਆ ਇੱਕ ਚਮਚਾ ਬੇਸਣ ਦਾ ਅਤੇ ਥੋੜ੍ਹਾ ਜਿਹਾ ਮੈਂ ਸਰ੍ਹੋਂ ਦਾ ਤੇਲ ਪਾਇਆ। ਇੱਕ ਫਰੈਂਡ ਕਮੈਂਟ ਕਰਿਆ ਸੀ ਕਿ ਤੇਲ ਮੈਂ ਪਹਿਲਾਂ ਕਦੇ ਪਾਇਆ ਨਹੀਂ, ਮੈਂ ਸਿਰਫ ਦਹੀਂ ਅਤੇ ਬੇਸਣ ਲਾਉਂਦੀ ਹੁੰਦੀ ਹਾਂ। ਅਤੇ ਉਹਨਾਂ ਨੇ ਕਿਹਾ ਸੀ ਵੀ ਦਹੀਂ 'ਚ ਤੇਲ ਪਾ ਲਿਓ ਸਰ੍ਹੋਂ ਦਾ। ਥੋੜ੍ਹਾ ਜਿਹਾ ਮੈਂ ਦੋ ਕੁ ਚਮਚੇ ਸਰ੍ਹੋਂ ਦਾ ਤੇਲ ਪਾ ਲਿਆ ਦਹੀਂ ਵਿੱਚ ਅਤੇ ਵਾਲਾਂ ਵਿੱਚ ਲਗਾ ਰਹੀ ਹਾਂ ਦਹੀਂ। ਅਤੇ ਅੱਧਾ ਘੰਟਾ ਮੈਂ ਵੇਟ ਕਰੂੰਗੀ, ਬੈਠੂੰਗੀ ਦਹੀਂ ਲਗਾ ਕੇ। ਉਸ ਤੋਂ ਬਾਅਦ ਅੱਧੇ ਘੰਟੇ ਬਾਅਦ ਮੈਂ ਸਿਰ ਨਹਾਤੀ ਸੀ ਅਤੇ ਸਿਰ ਨਹਾਉਣ ਤੋਂ ਬਾਅਦ ਵਾਲਾਂ ਦਾ ਜਿਹੜਾ ਟੈਕਸਚਰ ਆ ਇੰਨਾ ਵਧੀਆ ਹੋ ਗਿਆ ਸੀ। ਔਰ ਫਿਰ ਦਹੀਂ ਨਾਲ ਇਹ ਹੁੰਦਾ ਕਿ ਜ਼ਿਆਦਾ ਸ਼ੈਂਪੂ 'ਤੇ ਆਪਾਂ ਨੂੰ ਲੋੜ ਨਹੀਂ ਰਹਿੰਦੀ। ਮੈਂ ਸਿਰਫ ਸ਼ੈਂਪੂ ਦਾ ਜਿੰਨਾ ਮੈਂ ਊਂ ਯੂਜ਼ ਕਰਦੀ ਹਾਂ, ਉਸ ਤੋਂ ਤੀਜਾ ਹਿੱਸਾ ਸ਼ੈਂਪੂ ਲਗਾਉਂਦੀ ਹੁੰਦੀ ਹਾਂ। ਉਹ ਵੀ ਸਿਰਫ ਤਾਂ ਲਗਾਉਂਦੀ ਹਾਂ ਵੀ ਵਾਲਾਂ 'ਚ ਦਹੀਂ ਦੀ ਸਮੈਲ ਨਾ ਆਵੇ, ਤਾਂ ਥੋੜ੍ਹਾ ਜਿਹਾ ਸ਼ੈਂਪੂ ਲਗਾਉਂਦੀ ਹਾਂ। ਅਤੇ ਵਾਲ ਵਾਲਾਂ ਦਾ ਟੈਕਸਚਰ ਇੰਨਾ ਸੋਹਣਾ ਹੋ ਗਿਆ, ਇੰਨੇ ਵਾਲ ਕੂਲੇ ਸਮੂਥ ਹੋ ਗਏ, ਸਿਲਕੀ ਹੋ ਗਏ, ਬਹੁਤ ਸੋਹਣੇ ਵਾਲ ਹੋ ਗਏ। ਬਸ ਪਤਾ ਨਹੀਂ ਕਿਉਂ ਘੋਲ ਹੋ ਜਾਂਦੀ ਦਹੀਂ ਲਾਉਣ ਦੀ। ਹੁਣ ਮੌਸਮ ਠੀਕ ਹੈ ਅਤੇ ਮੈਂ ਸੋਚ ਰਹੀ ਹੁਣ ਜਦੋਂ ਨਹਾਇਆ ਕਰੂੰਗੀ ਸਿਰਫ ਦਹੀਂ ਲਗਾ ਕੇ ਨਹਾਇਆ ਕਰੂੰਗੀ। ਬਹੁਤ ਹੀ ਵਧੀਆ ਵਾਲ ਹੋ ਜਾਂਦੇ ਨੇ ਦਹੀਂ ਲਾਉਣ ਤੋਂ ਬਾਅਦ। ਅੱਧੇ ਘੰਟੇ ਬਾਅਦ ਫਿਰ ਮੈਂ ਨਹਾਤੀ ਸੀ ਸਿਰ। ਅਤੇ ਸਿਰ ਨਹਾ ਕੇ ਨਿਕਲੀ ਸੀ, ਇੱਧਰ ਸਾਡੇ ਆ ਗਏ ਸੀ ਗੈਸਟ ਅੱਜ, ਕਿਉਂਕਿ ਮੈਂ ਵੀ ਲੇਟ ਹੀ ਸੀ, ਮੈਨੂੰ ਗਿਆਰਾਂ ਵੱਜ ਗਏ ਸੀ ਨਹਾਉਂਦੀ ਨੂੰ। ਇਹ ਹੈਗੇ ਨੇ ਸਾਡੇ ਨਾਨਕਿਆਂ ਤੋਂ ਮੰਮੀ ਦਾ ਭਤੀਜਾ, ਭਤੀਜੀ ਨੂੰ ਅਤੇ ਉਹਨਾਂ ਦਾ ਬੇਟਾ। ਅਸੀਂ ਗਏ ਸੀ ਨਾ ਨਾਨਕੇ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰੀ ਸੀ। ਉਹ ਆਏ ਹੋਏ ਨੇ ਅੱਜ, ਅਚਾਨਕ ਹੀ ਆ ਗਏ, ਸਾਨੂੰ ਪਤਾ ਨਹੀਂ ਸੀਗਾ ਹੈਗਾ ਵੀ ਆਉਣਗੇ, ਮੈਨੂੰ ਤਾਂ ਬਿਲਕੁਲ ਵੀ ਕੋਈ ਆਈਡੀਆ ਨਹੀਂ ਸੀਗਾ। ਅਤੇ ਆ ਗਏ ਸੀ, ਪੀ ਰਹੇ ਚਾਹ ਪਾਣੀ, ਚਾਹ ਕਰਦੀ ਸੀ ਮੈਂ, ਬੈਠੀ ਗੱਲਾਂ ਕਰ ਰਹੇ ਸੀਗੇ। ਅਤੇ ਮੈਂ ਉਹੀ ਕਹਿ ਰਹੀ ਸੀ, ਮੈਂ ਤੁਸੀਂ ਦੱਸ ਕੇ ਆਉਂਦੇ ਤਾਂ ਮੈਂ ਕੁਛ ਨਾ ਕੁਛ ਬਹੁਤ ਵਧੀਆ ਕੁਛ ਪ੍ਰੈਪਰੇਸ਼ਨ, ਕੋਈ ਸਨੈਕਸ ਦੀ, ਕੋਈ ਲੰਚ ਦੀ ਬਣਾ ਕੇ ਰੱਖਦੀ ਹੈ ਨਾ, ਕੋਈ ਚੀਜ਼ ਆਪਾਂ ਤਿਆਰੀ ਕਰਦੇ ਹਾਂ, ਪਤਾ ਹੁੰਦਾ ਕਿਸੇ ਨੇ ਆਉਣਾ। ਅਤੇ ਕਹਿੰਦੇ ਨਹੀਂ ਕੋਈ ਗੱਲ ਨਹੀਂ। ਇਹ ਕਿਸੇ ਅੱਗੇ ਵਿਆਹ ਗਏ ਸੀ ਅਤੇ ਵਿਆਹ ਤੋਂ ਵਾਪਿਸ ਆਏ ਸੀ। ਮੈਂ ਕਿਹਾ ਤੁਸੀਂ ਹੁਣ ਆਉਂਦੇ ਨਹੀਂ ਹੈਗੇ। ਕਹਿੰਦੇ ਮੈਂ ਤੁਹਾਡੀ ਵੀਡੀਓਜ਼ ਦੇਖਦੀ ਹਾਂ, ਮੈਨੂੰ ਐਂ ਨਹੀਂ ਲੱਗਦਾ ਹੈਗਾ, ਮੈਨੂੰ ਐਂ ਲੱਗਦਾ ਮੈਂ ਰੋਜ਼ ਹੀ ਤੁਹਾਨੂੰ ਦੇਖ ਲੈਂਦੀ ਹਾਂ, ਰੋਜ਼ ਹੀ ਤੁਹਾਨੂੰ ਮਿਲ ਲੈਂਦੀ ਹਾਂ, ਤੁਹਾਡੀਆਂ ਗੱਲਾਂ ਸੁਣਦੀ ਹਾਂ, ਮੈਨੂੰ ਐਂ ਲੱਗਦਾ ਵੀ ਰੋਜ਼ ਹੀ ਮੈਂ ਤੁਹਾਨੂੰ ਮਿਲ ਲੈਂਦੀ ਹਾਂ। ਤਾਂ ਕਰਕੇ ਕਹਿੰਦੇ ਮੈਨੂੰ ਐਂ ਨਹੀਂ ਲੱਗਦਾ ਹੈਗਾ ਵੀ ਜਾਈਏ, ਮੈਂ ਜਾਏ ਵਰਗੀ ਹੋ ਜਾਣੀ ਹਾਂ।
ਚੱਲ ਬੋਲ ਕੇ
ਤੂੰ ਬੋਲ ਜਾ, ਤੂੰ ਬੋਲ, ਤੂੰ ਬੋਲ, ਬੋਲ। ਅੱਜ ਮੇਰੀ ਆਈ ਹੈ ਦਰਾਣੀ ਘਰੇ, ਦਿਓਰ ਦਰਾਣੀ, ਇਹਨਾਂ ਵਾਸਤੇ ਮੈਂ ਬਣਾ ਰਹੀ ਹਾਂ ਪਕੌੜੇ। ਇੱਕ ਵਾਰ ਚਾਹ ਪੀ ਲਈ ਮੈਂ, ਹੁਣ ਕੁਛ ਪਕੌੜੇ ਨਾ ਪੀ ਲਈ ਆ। ਮੈਨੂੰ ਪਤਾ ਨਹੀਂ ਸੀ ਇਹਨਾਂ ਨੇ ਆਉਣਾ, ਜੇ ਮੈਨੂੰ ਪਤਾ ਹੁੰਦਾ ਮੈਂ ਵਧੀਆ ਲੰਚ ਦਾ ਅਰੇਂਜਮੈਂਟ ਕਰਕੇ ਰੱਖਦੀ। ਤੇ ਹੁਣ ਬਣਾ ਰਹੇ ਦੂਜੀ ਵਾਰ ਚਾਹ ਨਾ ਪਕੌੜੇ। ਟਾਈਮ ਹੋ ਰਿਹਾ ਇੱਕ ਵਜੇ ਦਾ, ਇੱਕ ਵੱਜ ਗਿਆ।
ਇਸ ਵੀ ਆ ਜਾਓ।
ਆਜੋ ਤੁਸੀਂ ਵੀ ਆਜੋ, ਜਿਹਨੇ ਪਕੌੜੇ ਖਾਣੇ ਨੇ, ਪਕੌੜੇ ਲਵਰਸ ਨੇ ਜਿਹੜੇ ਪਕੌੜੇ ਲਾਉਂਦੇ ਨੇ, ਆਜੋ ਖਾ ਲਓ ਭਾਈ। ਦਵਿੰਦਰ ਵੀ ਕਹਿੰਦੇ ਸੀ, ਕਹਿੰਦੇ ਐਤਕੀ ਸਰਦੀ 'ਚ ਮੈਂ ਤੇਰੇ ਹੱਥ ਦੇ ਪਕੌੜੇ ਨਹੀਂ ਖਾਧੇ, ਪਕੌੜੇ ਖਾਣ ਲੱਗੇ ਰਹਿ ਗਏ।
ਸਾਡੇ ਬਹਾਨੇ ਨਾਲ ਵੀਰਾ ਵੀ ਖਾ ਲੂਗਾ ਚਲੋ। ਫਿਰ ਵੀਰੇ ਨੂੰ ਫੋਨ ਲਾਓ ਵੀ ਤੇ ਉਹਨੇ ਵਾਲੇ ਆਏ ਆ ਪਕੌੜੇ, ਤਾਂ ਉਹਨਾਂ ਵਾਸਤੇ ਬਣੇ ਆ, ਨਾਲ ਤੁਹਾਡਾ ਵੀ ਬਹਾਨਾ ਹੋ ਗਿਆ।
ਹਾਂ, ਉਹਨਾਂ ਦਾ ਵੀ ਲੰਬਾ ਲੈ ਜੂਗਾ।
ਉਹ ਤਾਂ ਖਾ
ਹਾਂ।
ਖਾ ਕੇ ਖੁਸ਼ ਹੋਗਾ ਵਾ। ਉਹ ਤਾਂ ਜੋ ਮੀਂਹ ਪਿਆ ਕਰੂਗਾ ਨਾ, ਉਹਦੀ ਕਹਿ ਦਿਆ ਕਰੂਗਾ ਪਕੌੜੇ ਬਣਾਓ।
ਹਾਂ।
ਜੋ ਮੀਂਹ ਪੈਂਦਾ ਹੈ ਅੱਜ ਹਾਂ ਚੱਲ ਠੀਕ ਹੈ, ਉਹਦੀ ਆਲੂ ਪਕੌੜੇ ਬਣਾ।
ਵੀਰਾ ਪਕੌੜਿਆਂ ਦਾ ਬੜਾ ਸ਼ੌਂਕੀ ਆ।
ਬਹੁਤ ਜ਼ਿਆਦਾ।
ਮਤਲਬ ਕੋਈ ਫੇਵਰੇਟ ਚੀਜ਼ ਹੋਣੀ ਨੀ ਪਕੌੜਿਆਂ ਦੇ ਬਿਨਾਂ ਇਹਨਾਂ ਦੀ।
ਮਠਿਆਈ।
ਆਹ ਮਿੱਠਾ।
ਮਠਿਆਈ ਬਹੁਤ ਪਸੰਦ ਕਰਦੇ ਆ। ਤਾਂ ਮੈਂ ਟੋਕ ਲਾਂਗਾ, ਇੰਨਾ ਮਿੱਠਾ, ਇੰਨਾ ਮਿੱਠਾ। ਕਹਿੰਦੇ ਨਹੀਂ, ਬਸ ਆ ਦੂਜੀ ਵਾਰੀ ਖਾਧਾ, ਇੱਕ ਵਾਰੀ ਇੱਕ ਗੁਲਾਬ ਜਾਮਣ ਸਵੇਰੇ ਖਾਧੀ ਸੀ, ਇੱਕ ਹੁਣ ਖਾਧੀ, ਦੂਜੀ ਹੈ ਬਸ। ਟਾਈਮ ਹੋ ਰਿਹਾ ਢਾਈ ਵਜੇ ਦਾ। ਦਵਿੰਦਰ ਹੁਣ ਆਏ ਨੇ ਮਾਨਸਾ ਤੋਂ, ਮਾਨਸਾ ਚਲੇ ਗਏ ਸੀ, ਇਹ ਰਹਿ ਗਏ ਸੀਗੇ ਪਕੌੜੇ ਖਾਣ ਕਰੀ। ਇਹਨਾਂ ਦੇ ਪਕੌੜੇ ਹੁਣ ਬਣਾ ਰਹੀ ਹਾਂ। ਪਹਿਲਾਂ ਮੈਂ ਜਲਦੀ ਵਿੱਚ ਪਾਲਕ ਪਾਉਣਾ ਭੁੱਲ ਗਈ ਸੀ। ਉਹ ਕਹਿੰਦੇ ਸੀ ਜਾਂਦੇ ਜਾਂਦੇ, ਮੈਂ ਖੜ ਜਾ, ਐਂ ਜਾਂਦੇ ਪਕੌੜੇ ਖਵਾ ਕੇ ਭੇਜੂਗੀ। ਉਹ ਜਲਦੀ ਜਲਦੀ ਪਾਲਕ ਭੁੱਲ ਗਈ ਪਾਉਣਾ। ਹੁਣ ਦਵਿੰਦਰ ਵਾਲਾ ਮਟੀਰੀਅਲ ਮੈਂ ਰੱਖਤਾ ਸੀ, ਇਹ ਚ ਪਾ ਲਿਆ ਪਾਲਕ ਕੱਟ ਕੇ। ਦਿਮਾਗ 'ਚ ਹੀ ਨਾ ਆਇਆ ਪਾਲਕ, ਨਾ ਮੰਮੀ ਦੇ ਦਿਮਾਗ 'ਚ, ਨਾ ਮੇਰੇ ਦਿਮਾਗ 'ਚ ਆਇਆ। ਘਰੇ ਵੀ ਇੰਨਾ ਪਾਲਕ ਖੜਾ, ਬਾੜੀ 'ਚ ਪਾਲਕ ਪਾ ਲਈਏ।
ਇਹ ਫਰੰਟ ਤੋਂ ਲਾਇਆ ਹੋਇਆ?
ਹਾਂਜੀ।
ਹਾਂ।
ਫਿਰ ਇੱਧਰ ਫਰੰਟ ਕੈਮਰਾ ਯੂਜ਼ ਕਰ ਰਹੀ ਹਾਂ ਮੈਂ। ਬਸ ਜਲਦੀ ਹੋ ਗਈ, ਕਾਹਲੀ ਹੋ ਗਈ, ਕਹਿੰਦੇ ਜਾਂਦੇ ਜਾਂਦੇ। ਅਸੀਂ ਕਿਹਾ ਨਹੀਂ, ਪਕੌੜੇ ਖਾ ਕੇ ਜਾਇਓ, ਬਹਿ ਜਾਓ। ਪਕੌੜੇ ਬਹੁਤ ਟੇਸਟੀ ਕ੍ਰਿਸਪੀ ਬਣੇ, ਤੁਹਾਡੀ ਪਸੰਦ ਦਾ ਵੀ। ਤੁਹਾਨੂੰ ਮਿਸ ਕਰ ਰਹੀ ਸੀ ਅਸੀਂ। ਮੈਂ ਪੀਣੀ ਹੁਣ ਚਾਹ, ਆਪਣੇ ਲਈ ਕਰਕੇ ਚਾਹ। ਚਾਹ ਨਹੀਂ ਪੀਤੀ, ਸਵੇਰ ਦੀ ਪੀਤੀ ਹੋਈ ਹੈ। ਤੇ ਜਿਹੜੇ ਆਪਦੇ ਹੱਥ ਦੀ ਚਾਹ ਆਪ ਸਪੈਸ਼ਲ ਬਹਿ ਕੇ ਪੀਂਦੇ ਆ ਨਾ, ਫਿੱਕੀ ਚਾਹ ਬਣਾ ਕੇ, ਉਹ ਟੇਸਟ ਨਹੀਂ ਆਉਂਦੀ। ਆਪਦਾ ਇੱਕ ਕੱਪ ਸਪੈਸ਼ਲ ਕਰਕੇ ਫਿਰ ਪੀਣ ਦਾ ਮਜ਼ਾ। ਇਹਨਾਂ ਨੂੰ ਪੀਤੇ ਮਿੱਠੀ ਬਹਿ ਇਹਨਾਂ ਨੂੰ ਅਲੱਗ ਕਰੀ, ਕਿਉਂਕਿ ਅੱਜ ਪਕੌੜੇ ਖਾਦੇ ਨਾਲ ਮਿੱਠੀ ਚਾਹ ਸੀ। ਆਵਾਜ਼ ਬੰਦ ਕਰੋ। ਮੈਂ ਪੀ ਰਹੀ ਫਿੱਕੀ ਚਾਹ ਨਾਲ ਪੰਜੀਰੀ। ਪਕੌੜੇ ਮੈਂ ਚਾਰ ਕੀ ਖਾਧੇ ਸੀ, ਕਿਉਂਕਿ ਸਵੇਰੇ ਮੈਂ ਆਲੂ ਵਾਲਾ ਪਰੌਂਠਾ ਖਾ ਲਿਆ, ਫਿਰ ਪਕੌੜੇ ਖਾਧੇ। ਪਕੌੜੇ ਮੈਂ ਬਹੁਤ ਥੋੜ੍ਹੇ ਖਾਧੇ, ਟੇਸਟੀ ਕਰਿਆ ਸੀ ਬਸ, ਢਿੱਡ ਨਹੀਂ ਭਰਿਆ, ਭੁੱਖ ਲੱਗੀ ਪਈ ਸੀ। ਮੈਂ ਚਾਹ ਨਾਲ ਪੰਜੀਰੀ ਖਾ ਲੈਂਦੀ। ਹੁਣ ਤਾਂ ਕੋਈ ਨਾ ਰੋਟੀ ਦਾ ਟਾਈਮ ਆ, ਨਾ ਹੋਰ ਪਾਸੇ ਦਾ ਟਾਈਮ ਆ, ਨਾ ਮੈਂ ਅੱਜ ਫਰੂਟ ਖਾਧਾ। ਸਾਰਾ ਕੁਛ ਸਵੇਰ ਦਾ ਪਤਾ ਨਹੀਂ ਕੀ ਚੱਲੀ ਜਾਂਦਾ। ਪਕੌੜੇ ਸਾਰੇ ਖਾ ਲਏ ਤੁਸੀਂ? ਮੈਨੂੰ ਆਈ ਸੀ ਬਚਾਉਂਗੀ, ਕੜੀ ਬਣਾ ਲਾਂ ਕੱਲ੍ਹ ਨੂੰ।
ਹਾਂ।
ਸਾਰੇ ਖਾ ਲਏ। ਅੱਜ ਸਵਾਦ ਲੱਗੇ ਪਕੌੜੇ। ਹੋ ਗਏ ਖਤਮ। ਕੜਾਹੀ ਵਾਲਾ ਤੇਲ ਵੀ ਠੰਡਾ ਕਰਕੇ ਸ਼ਾਮ ਨੂੰ ਕੱਢੂੰਗੀ ਬੋਟਲ 'ਚ।
ਚਾਹ ਪੀ ਲਈ।
ਆਹੋ, ਆ ਗਿਆ ਹੁਣ।
ਹੂੰ, ਕੀ ਕਹਿਣਾ? ਚਲੋ ਜੀ, ਅੱਜ ਮੈਂ ਤੁਹਾਨੂੰ ਇੱਕ ਡੀ I Y share ਕਰਦੇ ਹੈਗੇ ਨੇ। ਖਾਲੀ ਟੋਇਲਟ ਪੇਪਰ ਰੋਲ ਆਪਾਂ ਅਕਸਰ ਯੂਜ਼ ਕਰਨ ਤੋਂ ਬਾਅਦ ਟੋਇਲਟ ਪੇਪਰ ਖਤਮ ਹੋ ਜਾਂਦਾ ਆਪਣਾ, ਸੁੱਟ ਦਿੰਦੇ ਹਾਂ। ਇੱਕ ਸਾਈਡ ਤੋਂ ਮੈਂ ਇਹ ਬੰਦ ਕਰ ਲਏ, ਕਾਰਡਬੋਰਡ ਲਗਾ ਲਿਆ। ਕੋਈ ਵੀ ਆਪਾਂ ਕਾਰਡਬੋਰਡ ਦਾ ਪੀਸ ਘਰੇ ਪਿਆ ਹੁੰਦਾ ਹੈ ਨਾ, ਕਾਪੀ ਦਾ ਗੱਤਾ ਜਾਂ ਕੋਈ ਕੋਈ ਵੀ ਕਿਸ ਤਰ੍ਹਾਂ ਦਾ ਗੱਤਾ ਪਿਆ ਹੋਵੇ, ਇੱਕ ਪਾਸੇ ਲਗਾ ਕੇ ਆਪਾਂ ਇਹਨੂੰ ਇੱਕ ਸਾਈਡ ਲਗਾ ਕੇ ਬੰਦ ਕਰ ਲਾਂਗੇ, ਇੱਕ ਪਾਸੇ ਖਾਲੀ ਰੱਖਾਂਗੇ। ਅਤੇ ਇਹਨਾਂ ਉੱਪਰ ਮੈਂ ਕਰ ਰਹੀ ਹਾਂ ਵਾਈਟ ਪੇਂਟ, ਐਕਰੈਲਿਕ ਪੇਂਟ ਕਰ ਰਹੀ ਹਾਂ। ਇਹ ਕਿਸੇ ਵੀ ਰੰਗ ਦਾ ਤੁਸੀਂ ਆਪਣੀ ਚੋਇਸ ਅਕੋਰਡਿੰਗ ਪੇਸ ਪੇਂਟ ਕਰ ਲਓ। ਚਾਹੇ ਕੋਈ ਤੁਸੀਂ ਇੱਕ ਰੈਪਿੰਗ ਪੇਪਰ ਪਿਆ ਉਹ ਵੀ ਲਗਾ ਸਕਦੇ ਹੋ, ਕੋਈ ਅੱਛੇ ਜਿਹੇ ਪ੍ਰਿੰਟ ਵਾਲਾ ਕੱਪੜੇ ਦਾ ਪੀਸ ਪਿਆ ਉਹ ਵੀ ਲਗਾ ਸਕਦੇ। ਮੈਂ ਅੱਜ ਪੇਂਟ ਕਰ ਰਹੀ ਹਾਂ ਵਾਈਟ, ਮੈਨੂੰ ਵਾਈਟ ਚਾਹੀਦਾ ਸੀ, ਮੈਨੂੰ ਵਾਈਟ ਲੁੱਕ ਚਾਹੀਦੀ ਸੀ। ਮੈਂ ਵਾਈਟ ਪੇਂਟ ਕਰ ਲਿਆ ਅਤੇ ਇਹਨਾਂ ਨੂੰ ਸੁੱਕਣ ਲਈ ਰੱਖ ਦਿੰਦੇ ਹਾਂ। ਜਦੋਂ ਸੁੱਕ ਗਏ ਤਾਂ ਇੱਕ ਕੋਟ ਇਹਨਾਂ ਉੱਪਰ ਹੋਰ ਕਰਾਂਗੇ, ਦੋ ਕੋਟਸ ਨਾਲ ਫਿਨਿਸ਼ਿੰਗ ਅੱਛੀ ਆਊਗੀ। ਦੇਖੋ, ਸੁੱਕ ਗਏ, ਦੋ ਕੋਟ ਕਰ ਲਏ ਮੈਂ। ਦੂਸਰੇ ਕੋਟ ਬਾਅਦ ਤਾਂ ਬਹੁਤ ਹੀ ਅੱਛੀ ਫਿਨਿਸ਼ਿੰਗ ਆਉਂਦੀ, ਇੱਕ ਸ਼ਾਈਨ ਜਿਹੀ ਆ ਜਾਂਦੀ ਪੇਂਟ 'ਚ। ਅਤੇ ਹੁਣ ਮੈਂ ਲੈ ਰਹੀ ਹਾਂ ਇੱਕ ਪੱਤਾ, ਮੈਂ ਇਹਦੇ ਉੱਪਰ ਨਾ ਇੱਕ ਲੀਫ ਦਾ, ਪੱਤੇ ਦਾ ਮੈਂ ਪੈਟਰਨ ਬਣਾਉਣਾ ਅਤੇ ਮੈਂ ਕਿਹਾ ਈਜ਼ੀ ਵੇ ਮੈਂ <laughs> ਚੁਣਿਆ ਗਾ। ਉਹ ਤਾਂ ਪੱਤਾ ਬਣਾਉਣਾ ਈਜ਼ੀ ਆ, ਪਰ ਮੈਂ ਥੋੜ੍ਹਾ ਈਜ਼ੀ ਵੇ ਚੁਣ ਲਿਆ। ਪੱਤੇ ਉੱਪਰ ਮੈਂ ਗਰੀਨ ਪੇਂਟ ਲਗਾ ਕੇ ਨਾ ਪੱਤਾ ਉੱਪਰ ਪੇਸਟ ਕਰ ਦੂੰਗੀ। ਇਹਦੇ ਉੱਪਰ ਪੱਤਾ, ਪੱਤੇ ਦੀ ਲੀਫ ਦੀ ਸ਼ੇਪ ਛਪ ਜੂਗੀ, ਯਾਨੀ ਕਿ ਨਾ ਟਰੇਸ ਹੋ ਜੂਗਾ। ਥੋੜ੍ਹਾ ਸੌਖਾ ਤਰੀਕਾ ਚੁਣ ਲਿਆ। ਜੇ ਤੁਹਾਡੀ ਪੇਂਟਿੰਗ ਅੱਛੀ ਹੈ, ਡਰਾਇੰਗ ਅੱਛੀ ਹੈ, ਤਾਂ ਕੁਛ ਵੀ ਡਰਾਅ ਕਰ ਲੂੰਗੇ, that's well and good ਹੈ ਨਾ, ਉਹਦੇ ਵਰਗੀ ਤਾਂ ਰੀਸ ਹੀ ਨਹੀਂ। ਮੇਰੀ ਡਰਾਇੰਗ ਇੰਨੀ ਅੱਛੀ ਨਹੀਂ, ਮੈਂ ਹਮੇਸ਼ਾ ਸੌਖੇ ਜਿਹੇ ਤਰੀਕੇ ਲੱਭਦੀ ਰਹਿੰਦੀ ਹਾਂ। ਅਤੇ ਇਹ ਤਾਂ ਦੇਖੋ ਪੱਤੇ ਦਾ ਟੈਕਸਚਰ ਆ ਗਿਆ। ਜੇ ਪੱਤਾ ਕਿਤੋਂ ਵਿੱਚੋਂ ਰਹਿ ਵੀ ਜਾਊ, ਪੇਂਟ ਥੋੜ੍ਹਾ ਜਿਹਾ ਨਾਲ ਲੱਗੂਗਾ ਤਾਂ ਆਪਾਂ ਬਰਸ਼ ਨਾਲ ਲਗਾ ਲਾਂਗੇ। ਆਪਾਂ ਕੋਈ ਲੇਸ ਦੀ ਡਿਜ਼ਾਇਨਿੰਗ ਵੀ ਦੇ ਸਕਦੇ ਹਾਂ। ਬਿਲਕੁਲ ਸਿੰਪਲ ਕਰਨਾ ਤੁਸੀਂ ਕਲਰਫੁਲ ਡੋਟਸ ਜਿਹੇ ਲਗਾ ਦਿਓ, ਪੁਰਾਣੇ ਟੂਥਬਰਸ਼ ਨਾਲ ਕਲਰ ਲਗਾ ਕੇ ਛਿੱਟੇ ਜਿਹੇ ਮਾਰ ਦਿਓ, ਕਿਵੇਂ ਵੀ ਆਪਾਂ ਕਰ ਸਕਦੇ, ਬਹੁਤ ਹੀ ਆਈਡੀਆਸ ਹੁੰਦੇ ਨੇ। ਮੈਂ ਸੋਚਿਆ ਚਲੋ ਮੈਂ ਅੱਜ ਆਹ ਵਾਲਾ ਆਈਡੀਆ ਯੂਜ਼ ਕਰਕੇ ਦੇਖਦੀ ਹਾਂ। ਅਤੇ ਇੱਦਾਂ ਨਾ ਪੱਤੇ ਨਾਲ ਉੱਪਰ ਮੈਂ ਇਹ ਕਰ ਰਹੀ ਹਾਂ, ਇਹਦੇ ਉੱਪਰ ਟਰੇਸ ਕਰ ਰਹੀ ਹਾਂ ਲੀਫ ਦਾ ਪੈਟਰਨ। ਇਹ ਬਹੁਤ ਹੀ ਸੋਹਣਾ ਲੱਗ ਰਿਹਾ ਸੀ। ਕਿਤੇ ਰਹਿ ਗਿਆ, ਜ਼ਿਆਦਾ ਪੇਂਟ ਨਹੀਂ ਲੱਗਿਆ ਤਾਂ ਆਪਾਂ ਬਰੱਸ਼ ਨਾਲ ਕਵਰ ਕਰ ਦਾਂਗੇ। ਇਸ ਤਰ੍ਹਾਂ ਮੈਂ ਸਾਰਿਆਂ ਉੱਪਰ ਇਹ ਦੇਖੋ ਪੱਤੇ ਦਾ ਜਿਹੜਾ ਪ੍ਰਿੰਟ ਟਰੇਸ ਕਰ ਲਿਆ, ਉਹਦੀ ਸ਼ੇਪ ਟਰੇਸ ਕਰ ਲਈ, ਲੀਵਸ ਦਾ ਪੈਟਰਨ ਬਣ ਗਿਆ। ਅਤੇ ਨੀਚੇ ਨਾ ਥੋੜ੍ਹਾ ਜਿਹਾ ਮੈਂ ਗਰੀਨ ਉਹ ਕਰਤਾ ਬਾਰਡਰ 'ਤੇ, ਬੇਸ 'ਤੇ ਗਰੀਨ ਲਾਈਨ ਲਗਾਤੀ ਅਤੇ ਉੱਪਰੋਂ ਖਾਲੀ ਜਿਹਾ ਲੱਗ ਰਿਹਾ ਮੈਨੂੰ। ਉੱਪਰ ਵੀ ਮੈਂ ਕੋਈ ਇਹਦੇ ਉੱਪਰ ਕੁਛ ਕਰਦੀ ਹਾਂ ਪੇਂਟਿੰਗ ਵਗੈਰਾ। ਅਤੇ ਉੱਪਰ ਨਾ ਮੈਂ ਇਸ ਤਰ੍ਹਾਂ ਰੈੱਡ ਪੇਂਟ ਨਾਲ ਮੈਂ ਕਿਹਾ ਕੁਛ ਥੋੜ੍ਹਾ ਜਿਹਾ ਹੁਣ ਇਹਨੂੰ ਖਿੜਵਾਂ ਜਿਹਾ ਕੁਛ ਬਣਾਈਏ, ਥੋੜ੍ਹਾ ਜਿਹਾ ਡਲ ਜਿਹਾ ਲੱਗਣ ਲੱਗ ਗਿਆ, ਗਰੀਨ ਗਰੀਨ ਹੋ ਗਿਆ। ਫਿਰ ਮੈਂ ਰੈੱਡ ਪੇਂਟ ਨਾਲ ਇਹ ਟਰਾਇੰਗਲਸ ਜਿਹੇ ਬਣਾ ਰਹੀ ਹਾਂ।
ਅਤੇ ਬਹੁਤ ਹੀ ਸੋਹਣਾ ਡਿਜ਼ਾਇਨ ਬਣ ਗਿਆ ਸੀ ਲਾਸਟ ਵਿੱਚ। ਪਹਿਲਾਂ ਮੈਨੂੰ ਆਏਂ ਸੀ ਮੇਥੋਂ ਇਹ ਬਣਨੇ ਨਹੀਂ ਹੈਗੇ। ਇੱਕ ਇੱਕ 'ਤੇ ਪਹਿਲਾਂ ਮੈਂ ਪੈਨ ਨਾਲ ਡਰੋਅ ਕੀਤੇ ਟਰਾਇੰਗਲ, ਫਿਰ ਮੈਂ ਪੇਂਟ ਕੀਤਾ। ਫਿਰ ਮੈਂ ਕਿਹਾ ਚਲੋ ਜੋ ਮੈਂ ਕਰਨ ਲੱਗੀ, ਫਿਰ ਮੈਂ ਕਿਹਾ ਤਾਂ ਈਜ਼ੀ ਹੈ। ਫਿਰ ਮੈਂ ਦੂਸਰੇ 'ਤੇ ਬਰੱਸ਼ ਨਾਲ ਆਪਣੇ ਆਪ ਹੀ ਬਿਨਾਂ ਡਰੋਅ ਕੀਤੇ ਇਹ ਪੈਟਰਨਸ ਜੇ ਬਣਾਉਣ ਲੱਗੀ ਤਾਂ ਬਣ ਗਏ। ਪਹਿਲਾਂ ਪਹਿਲਾਂ ਥੋੜ੍ਹਾ ਜਿਹਾ ਔਖਾ ਲੱਗਦਾ ਹੁੰਦਾ ਕੋਈ ਵੀ ਚੀਜ਼ ਆਪਾਂ ਜਦ ਕਰਦੇ, ਕਿਉਂਕਿ ਇਨ ਟੱਚ ਨਹੀਂ ਆਪਾਂ ਰਹਿੰਦੇ ਇਹ ਕੰਮਾਂ ਨਾਲ ਨਾ, ਜੋ ਕਦੇ ਕਦਾਈ ਕਰੀਏ ਫਿਰ ਉਹ ਪ੍ਰੋਪਰ ਆਪਣਾ ਹੱਥ ਜਿਹਾ ਨਹੀਂ ਟਿਕਦਾ ਹੈਗਾ ਉੱਪਰ। ਪਰ ਇਹ ਬਹੁਤ ਹੀ ਈਜ਼ੀਲੀ ਹੋ ਗਏ ਸੀਗੇ। ਇੱਦਾਂ ਮੈਂ ਨਾ ਰੈੱਡ ਪੇਨ ਨਾਲ ਥੋੜ੍ਹੇ ਛੋਟੇ ਛੋਟੇ ਟਰਾਇੰਗਲਸ ਜਿਹੇ ਬਣਾ ਤੇ, ਜਿਵੇਂ ਕੋਈ ਆਪਾਂ ਲੇਸ ਲਗਾ ਤੀ ਉਸ ਤਰ੍ਹਾਂ। ਅਤੇ ਬਹੁਤ ਹੀ ਵਧੀਆ ਇਹ ਬਣ ਕੇ ਤਿਆਰ ਹੋ ਗਿਆ। ਦੇਖੋ, ਬਹੁਤ ਸੋਹਣਾ ਲੱਗ ਰਿਹਾ ਸੀਗਾ। ਰੈੱਡ ਕਲਰ ਨਾਲ ਨਾ ਉੱਠ ਜੇ ਖੜ੍ਹਿਆ, ਗੈਟਅਪ ਹੋ ਗਿਆ। ਤਾਂ ਦੇਖੋ, ਇੱਦਾਂ ਮੈਂ ਤਿੰਨਾਂ ਨੂੰ ਮੈਂ ਜੋੜਤਾ, ਵਿੱਚੋਂ ਸਟੈਪਲ ਕਰਤਾ, ਸਟੈਪਲਰ ਨਾਲ ਨਾ ਪਿੰਸ ਨਾਲ ਤਿੰਨ ਮੈਂ ਜੋੜਤੇ ਇੱਦਾਂ ਇਕੱਠੇ ਜੋੜ ਕੇ। ਦੇ ਵਿੱਚ ਵਿੱਚ ਮੇਰੇ ਕੋਲ ਫਲਾਵਰ ਪਏ ਸੀ ਫੋਮ ਵਾਲੇ ਆਰਟ ਐਂਡ ਕਰਾਫਟ ਮਟੀਰੀਅਲ 'ਚ, ਅਤੇ ਇਹ ਮੈਂ ਲਗਾਤੇ, ਫਲਾਵਰਸ ਲਗਾਤੇ, ਬਹੁਤ ਹੀ ਜ਼ਿਆਦਾ ਸੋਹਣਾ ਲੱਗਣ ਲੱਗ ਗਿਆ। ਅਤੇ ਇਹਦੇ ਵਿੱਚ ਆਪਾਂ ਬੱਚਿਆਂ ਦੀ ਸਟੇਸ਼ਨਰੀ ਔਰਗਨਾਈਜ਼ ਕਰ ਸਕਦੇ, ਜਿਵੇਂ ਬੱਚਿਆਂ ਕੋਲ ਅਲੱਗ ਅਲੱਗ ਤਰ੍ਹਾਂ ਦੇ ਕਲਰਸ ਹੁੰਦੇ ਨੇ, sketch colours, crayons, pencils, pens, ਕਿੰਨਾ ਕੁਛ ਹੁੰਦਾ। ਅਤੇ ਬੱਚਿਆਂ ਦੇ ਆਪਾਂ ਸਟੱਡੀ ਟੇਬਲ 'ਤੇ ਰੱਖ ਸਕਦੇ ਹਾਂ ਅਲੱਗ ਅਲੱਗ ਸਟੇਸ਼ਨਰੀ ਔਰਗਨਾਈਜ਼ ਕਰਕੇ, ਜਾਂ ਕੋਈ ਛੋਟੇ ਛੋਟੇ ਫਲਾਵਰਸ ਐਜ਼ ਅ ਡੈਕੋਰੇਸ਼ਨ ਵਾਸਤੇ ਰੱਖ ਸਕਦੇ ਹਾਂ, ਹੈ ਨਾ। ਬਹੁਤ ਸੋਹਣਾ ਲੱਗਦਾ ਅਤੇ ਬੱਚਿਆਂ ਨੂੰ ਈਜ਼ੀ ਹੋ ਜਾਂਦਾ ਆਪਦੀਆਂ ਚੀਜ਼ਾਂ ਯੂਜ਼ ਕਰਨੀਆਂ, ਅਲੱਗ ਅਲੱਗ ਤਰੀਕੇ ਨਾਲ ਰੱਖੀਆਂ ਹੋਣ। ਅਤੇ ਜਾਂ ਫਿਰ ਆਪਾਂ ਮੇਕਅਪ ਆਪਣੇ ਵੈਨਿਟੀ 'ਚ ਵੀ ਯੂਜ਼ ਕਰ ਸਕਦੇ ਹਾਂ। ਮੇਕਅਪ ਦਾ ਆਪਣਾ ਸਟੱਫ ਇਹਦੇ ਵਿੱਚ ਅਲੱਗ ਅਲੱਗ ਆਪਾਂ ਰੱਖ ਸਕਦੇ ਹਾਂ। ਬਹੁਤ ਹੀ ਈਜ਼ਲੀ ਆਪਾਂ ਯੂਜ਼ ਕਰ ਸਕਦੇ, ਇਹਦੇ ਵਿੱਚ ਚੱਕ ਸਕਦੇ ਹੈ ਨਾ। ਅਲੱਗ ਅਲੱਗ ਤਰੀਕੇ ਨਾਲ ਆਪਾਂ ਰੱਖਾਂਗੇ ਨਾ ਜਦੋਂ ਅਲੱਗ ਅਲੱਗ ਸੈਕਸ਼ਨਸ 'ਚ, ਤਾਂ ਆਪਾਂ ਨੂੰ ਚੀਜ਼ ਵੀ ਜਲਦੀ ਮਿਲ ਜਾਂਦੀ, ਆਪਣਾ ਕੰਮ ਵੀ ਈਜ਼ੀ ਹੋ ਜਾਂਦਾ। ਸੋ ਇੰਨਾ ਕੁ ਡੀ I Y ਜੋ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਸੀ। ਅੱਛਾ ਲੱਗੇ ਤਾਂ ਲਾਈਕ ਜ਼ਰੂਰ ਕਰਿਓ। ਟਾਈਮ ਹੋ ਰਿਹਾ ਪੰਜ ਵਜੇ ਦਾ ਅਤੇ ਮੈਂ ਆਈ ਇੱਧਰ ਵਾਲੀ ਕਿਚਨ ਵਿੱਚ ਦਾਲ ਬਣਾਉਣ ਲਈ। ਨਹੀਂ, ਮੈਂ ਉੱਧਰ ਹੀ ਬਣਾਉਣੀ ਸੀ, ਉਹ ਵਾਲੀ ਕਿਚਨ ਦਾ ਸਿਲੰਡਰ ਖਤਮ ਹੋ ਗਿਆ, ਗੈਸ ਸਿਲੰਡਰ ਖਤਮ ਹੋ ਗਿਆ। ਦਵਿੰਦਰ ਹੈ ਨਹੀਂ, ਦਵਿੰਦਰ ਆ ਕੇ ਐਕਸਚੇਂਜ ਕਰਨਗੇ। ਮੈਂ ਵੀ ਕਰਦਾ, ਪਰ ਮੈਂ ਥੋੜ੍ਹੀ ਜਿਹੀ ਅੱਜ ਕੱਲ੍ਹ ਬੈਕ ਪੇਨ ਤੋਂ ਮੈਨੂੰ ਪ੍ਰੋਬਲਮ ਚੱਲ ਰਹੀ, ਤਾਂ ਕਰਕੇ ਮੈਂ ਪਰਹੇਜ਼ ਹੀ ਰੱਖਦੀ ਹਾਂ ਬੋਝ ਭਰ ਦਾ। ਅੱਗੇ ਬਹੁਤ ਧੱਕਾ ਕਰ ਲਿਆ ਆਪਣੇ ਸਰੀਰ ਨਾਲ, ਪਰ ਹੁਣ ਸਰੀਰ ਨੂੰ ਸਾਂਭ ਲਈਏ, ਹੈ ਨਾ। ਅੱਜ ਨਾ ਕੋਈ ਦਾਲ ਸਬਜ਼ੀ ਨਹੀਂ ਸੀ। ਪਹਿਲਾਂ ਮੈਂ ਬੈਠੀ ਸੋਚੀ ਗਈ ਸੋਚੀ ਨਹੀਂ ਤਾਂ ਮੈਂ ਜਲਦੀ ਬਣਾ ਲੈਂਦੀ। ਸੋਚੀ ਗਈ ਕੀ ਬਣਾਵਾਂ, ਕੀ ਬਣਾਵਾਂ, ਕੀ ਬਣਾਵਾਂ। ਮਟਰ ਪਏ ਸੀ ਫਰਿੱਜ ਵਿੱਚ ਕੱਢੇ ਹੋਏ, ਥੋੜ੍ਹੇ ਸੀਗੇ। ਫਿਰ ਮੈਂ ਸੋਚਿਆ ਮੂੰਗੀ ਅਤੇ ਸਾਬਤ ਮੂੰਗੀ ਦਾਲ ਬਣਾ ਲਈ, ਵੀ ਥੋੜ੍ਹੀ ਚਨਿਆਂ ਦੀ ਦਾਲ ਪਾਉਂਗੀ, ਥੋੜ੍ਹੀ ਜਿਹੀ ਚਨਿਆਂ ਦੀ ਦਾਲ। ਸ਼ੁਰੂ ਕਰਦੇ ਹਾਂ ਤੜਕਾ ਲਾਉਣਾ। ਦਾਲ ਸਬਜ਼ੀ ਨੂੰ ਬਹੁਤ ਔਖਾ ਹੋਇਆ ਪਿਆ ਅੱਜ ਕੱਲ੍ਹ, ਕੁਛ ਸਮਝ ਨਹੀਂ ਆਉਂਦੀ, ਚੰਗਾ ਲੱਗਦਾ ਗਾਜਰ, ਮਟਰ, ਗੋਭੀ, ਕੁਛ ਜੀ ਨਹੀਂ ਕਰਦਾ ਖਾਣ ਨੂੰ। ਗੈਸ ਛੱਡ ਰਿਹਾ। ਪਿਆਜ਼ ਵਗੈਰਾ ਸਾਰਾ ਕੁਛ ਮੈਂ ਅੰਦਰੋਂ ਹੀ ਚੋਪ ਕਰਕੇ ਲੈ ਕੇ ਆਉਣੀ ਹੁੰਦੀ ਹਾਂ। ਟਮਾਟਰ ਸਾਰਾ ਕੁਛ ਅੰਦਰੋਂ ਚੱਕ ਲਿਆਉਂਦੀ, ਗੇੜਾ ਮੇਰਾ ਲੱਗਦਾ, ਇੱਕ ਦੋ ਗੇੜੇ ਲੱਗ ਜਾਂਦੇ, ਕੋਈ ਗੱਲ ਨਹੀਂ, ਵੋਕ ਹੋ ਜਾਂਦੀ ਬਹਾਨੇ ਨਾਲ।
ਐਗਜ਼ੌਸਟ, ਆਹ ਵਾਲੀ ਕਿਚਨ ਚਿਮਨੀ ਨਹੀਂ ਹੈਗੀ, ਐਗਜ਼ੌਸਟ ਲਗਾ ਰਹੀ ਹਾਂ, ਐਗਜ਼ੌਸਟ ਨਾਲ ਸਾਰਾ ਕੁਛ ਬਾਹਰ ਨਿਕਲ ਜੂਗਾ। ਟਾਈਮ ਹੋ ਰਿਹਾ ਸਵਾ ਅੱਠ ਦਾ, ਡਿਨਰ ਸਾਡਾ ਹੋ ਗਿਆ ਅਤੇ ਮੈਂ ਹੁਣ ਲੇਟੀ। ਅੱਜ ਮੈਂ ਵੋਕ ਨਹੀਂ ਕਰੀ ਹੈਗੀ, ਸ਼ਾਮ ਵਾਲੀ ਵੋਕ ਕਰੀ ਸੀ ਪਰ ਡਿਨਰ ਡਿਨਰ ਤੋਂ ਬਾਅਦ ਵਾਲੀ ਵੋਕ ਨਹੀਂ ਕਰੀ। ਹੀਟ ਬੈਲਟ ਲਗਾਈ ਆ, ਢੂਈ ਬਹੁਤ ਜ਼ਿਆਦਾ ਦਰਦ ਕਰਦੀ, ਪਤਾ ਨਹੀਂ ਬਹੁਤ ਜ਼ਿਆਦਾ ਪ੍ਰੋਬਲਮ ਚੱਲ ਰਹੀ ਹੈ ਢੂਈ ਵਿੱਚ। ਰੈਸਟ ਕਰ ਲਓ, ਠੀਕ ਹੋ ਜਾਂਦੀ ਆ, ਥੋੜ੍ਹਾ ਟਾਈਮ ਚੱਲ ਲਓ, ਕੰਮ ਕਰ ਲਓ, ਹੈ ਨਾ, ਖੜ੍ਹੇ ਹੋ ਕੇ ਕੰਮ ਕਰ ਲਓ ਕਿਚਨ 'ਚ, ਫਿਰ ਫਿਰ ਦਰਦ ਹੋਣ ਲੱਗ ਜਾਂਦੀ ਹੈ, ਪਤਾ ਨਹੀਂ ਕੀ ਗੱਲ। ਮੈਨੂੰ ਲੱਗਦਾ ਬਠਿੰਡੇ ਗੇੜਾ ਲਾਉਣਾ ਪਊ, ਸਾਨੂੰ ਜਾਣਾ ਪਊਗਾ। ਅਤੇ ਅੱਜ ਬਹੁਤ ਜ਼ਿਆਦਾ ਬਿਜ਼ੀ ਰੂਟੀਨ ਰਿਹਾ, ਬਹੁਤ ਜ਼ਿਆਦਾ ਬਿਜ਼ੀ ਰਿਹਾ। ਕੱਲ੍ਹ ਮੈਂ ਕੋਈ ਵੀਡੀਓ ਨਹੀਂ ਸ਼ੂਟ ਕੀਤੀ। ਅੱਜ ਅੱਜ ਤਰੀਕ ਕਿੰਨੀ? ਅੱਜ ਪੱਚੀ ਤਰੀਕ ਹੈ। ਕੱਲ੍ਹ ਅਸੀਂ ਕਿਤੇ ਗਏ ਸੀਗੇ, ਸਵੇਰੇ ਆ ਕੇ ਸ਼ਾਮ ਨੂੰ ਘਰ ਆਏ। ਕੱਲ੍ਹ ਦਾ ਦਿਨ ਕੋਈ ਵੀਡੀਓ ਸ਼ੂਟ ਨਹੀਂ ਕੀਤੀ, ਇਸ ਕਰਕੇ ਅੱਜ ਕੋਈ ਵੀਡੀਓ ਨਹੀਂ ਆਈ। ਅੱਜ ਵਾਲੀ ਵੀਡੀਓ ਤੁਹਾਨੂੰ ਕੱਲ੍ਹ ਨੂੰ ਮਿਲੂਗੀ, ਛੱਬੀ ਛੱਬੀ ਫਰਵਰੀ ਨੂੰ ਮਿਲੂਗੀ ਇਹ ਵਾਲੀ ਵੀਡੀਓ। ਮੈਸੇਜ ਆ ਰਹੇ ਨੇ ਭੈਣਾਂ, ਦੀਦੀ ਵੀਡੀਓ ਨਹੀਂ ਆਈ ਅੱਜ, ਦੀਦੀ ਵੀਡੀਓ ਨਹੀਂ ਆਈ। ਸੌਰੀ ਜੇ ਤੁਹਾਨੂੰ ਵੀਡੀਓ ਨਹੀਂ ਦੇ ਪਾਈ, ਕੱਲ੍ਹ ਨੂੰ ਇਹ ਵਾਲੀ ਵੀਡੀਓ ਮਿਲ ਜੂਗੀ ਤੁਹਾਨੂੰ। ਅੱਜ ਨਾ ਸਾਰਾ ਦਿਨ ਮੈਂ ਇੰਨਾ ਅਨਹੈਲਦੀ ਖਾਧਾ। ਸਵੇਰੇ ਬ੍ਰੇਕਫਾਸਟ ਵਿੱਚ ਬਣਾਏ ਸੀ ਆਲੂ ਵਾਲੇ ਪਰੌਂਠੇ, ਪਰੌਂਠਾ ਖਾਧਾ ਮੈਂ। ਉਸ ਤੋਂ ਬਾਅਦ ਦੁਪਹਿਰੇ ਫਿਰ ਮਾਮਾ ਜੀ ਦਾ ਬੇਟਾ ਅਤੇ ਨੂੰਹ ਆ ਗਏ, ਪਕੌੜੇ ਬਣਾਏ, ਫਿਰ ਮੈਂ ਪਕੌੜੇ ਖਾ ਲਏ। ਪਕੌੜੇ ਬਹੁਤ ਥੋੜ੍ਹੇ ਖਾਧੇ ਨੇ, ਪੰਜ ਚਾਰ ਕੁ ਪਕੌੜੇ ਖਾਧੇ ਨੇ, ਰੱਜੀ ਤਾਂ ਮੈਂ ਹੈ ਨਹੀਂ ਸੀ। ਮੈਨੂੰ ਆਏਂ ਮੈਂ ਦੁਪਹਿਰੇ ਉਸ ਤੋਂ ਬਾਅਦ ਐਪਲ ਵਗੈਰਾ ਖਾ ਲੂੰਗੀ, ਪਰ ਮੈਂ ਅੱਜ ਫਰੂਟ ਕੁਛ ਵੀ ਨਹੀਂ ਖਾਧਾ। ਫਿਰ ਮੈਂ ਚਾਹ ਨਾਲ ਪੰਜੀਰੀ ਖਾ ਲਈ। ਫਿਰ ਸ਼ਾਮ ਨੂੰ ਹੁਣ ਫਿਰ ਮੈਂ ਸਾਬਤ ਮੂੰਗੀ ਦਾਲ ਬਣਾਈ ਸੀ, ਦਾਲ ਨਾਲ ਫੁਲਕਾ ਖਾ ਲਿਆ। ਅੱਜ ਮੇਰੇ ਤੋਂ ਕੁਛ ਵੀ ਆਪਦਾ ਹੈਲਦੀ ਮੀਲ ਕੁਛ ਵੀ ਨਹੀਂ ਲਿਆ ਗਿਆ, ਫਰੂਟ ਵੀ ਨਹੀਂ ਖਾਧਾ ਅੱਜ ਮੈਂ। ਮੈਨੂੰ ਲੱਗਦਾ ਅੱਜ ਬਹੁਤ ਮਹੀਨਿਆਂ ਬਾਅਦ ਆਹ ਦਿਨ ਆਇਆ ਕਿ ਅੱਜ ਮੈਂ ਫਰੂਟ ਵੀ ਨਹੀਂ ਬਿਲਕੁਲ ਖਾਧਾ। ਨਹੀਂ, ਮੈਂ ਫਰੂਟ ਇੱਕ ਟਾਈਮ ਤਾਂ ਮੈਂ ਖਾਂਦੀ ਖਾਂਦੀ ਹੁੰਦੀ ਹਾਂ, ਕਈ ਵਾਰ ਤਾਂ ਮੈਂ ਦੋ ਟਾਈਮ ਵੀ ਖਾ ਲੈਂਦੀ ਹਾਂ। ਕੱਲ੍ਹ ਨੂੰ ਕੋਸ਼ਿਸ਼ ਕਰੂੰਗੀ ਸਾਰਾ ਦਿਨ ਮੈਂ ਸਾਰੇ ਆਪਣੇ ਕੱਲ੍ਹ ਦੇ ਤਿੰਨੋਂ ਮੀਲਸ ਮੈਂ ਹੈਲਦੀ ਲਵਾਂ। ਕਈ ਭੈਣਾਂ ਦੇ ਨਾ ਮੈਸੇਜ ਆਉਂਦੇ ਨੇ, ਤੁਸੀਂ ਆਪਦਾ ਡਾਈਟ ਦੱਸ ਦਿਓ, ਆਪਦਾ ਡਾਈਟ ਪਲਾਨ ਦੱਸ ਦਿਓ। ਡਾਈਟ ਪਲਾਨ ਐਕਚੁਅਲੀ ਆਏਂ ਤਾਂ ਮੈਸੇਜ ਵਿੱਚ ਦੇਖੋ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਵੀ ਕੀ ਆ, ਹੈ ਨਾ। ਹੁਣ ਮੇਰੇ ਵਾਲਾ ਡਾਈਟ ਪਲਾਨ ਤੁਹਾਨੂੰ ਕੰਮ ਕਰੂ ਨਾ ਕਰੂ ਕੁਛ ਪਤਾ ਨਹੀਂ, ਕਿਉਂਕਿ ਮੈਂ ਨਾਲ ਮੈਂ ਨਿਊਟ੍ਰੀਸ਼ਨ ਵੀ ਖਾਧਾ ਸੀਗਾ ਅਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ ਅਤੇ ਮੈਂ ਹੁਣ ਵੀ ਤੁਹਾਨੂੰ ਕਹਿੰਦੀ, ਜੇ ਤੁਸੀਂ ਕੋਈ ਡਾਈਟ ਪਲਾਨ ਫੋਲੋ ਕਰਨਾ ਚਾਹੁੰਦੇ ਹੋ ਤਾਂ ਡਾਕਟਰ ਸ਼ਿਖਾ ਸਿੰਘ ਦਾ ਚੈਨਲ ਆ, ਡਾਕਟਰ ਸ਼ਿਖਾ ਸਿੰਘ ਦੇ ਨਾਮ 'ਤੇ ਚੈਨਲ ਆ। ਉਹਨਾਂ ਦੇ ਡਾਈਟ ਪਲਾਨ ਬਹੁਤ ਜ਼ਿਆਦਾ ਇਫੈਕਟਿਵ ਨੇ, ਬਹੁਤ ਅੱਛੇ ਡਾਈਟ ਪਲਾਨ ਉਹ ਦੱਸਦੇ ਨੇ। ਉਹਨਾਂ ਦੀ ਰੈਸਪੀਜ਼ ਈਜ਼ੀ ਵੀ ਹੁੰਦੀਆਂ ਨੇ ਬਣਾਉਣੀਆਂ। ਮੈਂ ਕਈ ਰੈਸਪੀਜ਼ ਮੈਂ ਵੀ ਉਹਨਾਂ ਦੇ ਟਰਾਈ ਕਰਦੀ ਹੁੰਦੀ ਹਾਂ, ਬਹੁਤ ਟੇਸਟੀ ਅਤੇ ਈਜ਼ੀ ਕੁਇੱਕ ਹੁੰਦੀਆਂ ਨੇ। ਤੁਸੀਂ ਵੀ ਜ਼ਰੂਰ ਫੋਲੋ ਕਰ ਲਿਓ ਔਰ ਉਹਨਾਂ ਦੇ ਡਾਈਟ ਪਲਾਨ ਫੋਲੋ ਕਰੋਗੇ ਤਾਂ ਜ਼ਰੂਰ ਫਰਕ ਪਊਗਾ। ਪਰ ਬਾਕੀ ਚੀਜ਼ਾਂ ਤੋਂ ਪਰਹੇਜ਼ ਰੱਖ ਕੇ, ਹੈ ਨਾ, ਜਿਵੇਂ ਮਿੱਠੇ ਤੋਂ ਪਰਹੇਜ਼ ਰੱਖ ਕੇ। ਮਿੱਠਾ ਤਾਂ ਬਹੁਤ ਲਾਈਕ ਬਿਲਕੁਲ ਵੀ ਨਹੀਂ ਤੁਸੀਂ ਕਰ ਲੈਣਾ ਹੁੰਦਾ। ਕਈ ਵਾਰ ਆਪਾਂ ਕਹਿ ਦਿੰਦੇ ਥੋੜ੍ਹਾ ਜਿਹਾ ਖਾਧਾ, ਥੋੜ੍ਹਾ ਜਿਹਾ ਖਾਧਾ, ਉਹ ਥੋੜ੍ਹੇ ਜਿਹੇ ਨਾਲ ਹੀ ਜਿਹੜਾ ਆਪਣਾ weight loss ਦੀ ਜਰਨੀ ਹੁੰਦੀ ਆ ਸਾਰੀ ਆਪਣੀ ਖਰਾਬ ਹੋ ਜਾਂਦੀ ਆ। ਜਿਹੜਾ weight loss ਆਪਣਾ ਜਲਦੀ ਹੋਣਾ ਹੁੰਦਾ, ਉਹ ਡਿਲੇ ਹੋ ਜਾਂਦਾ। ਅਤੇ ਤੁਸੀਂ ਡਾਕਟਰ ਸ਼ਿਖਾ ਸਿੰਘ ਦੇ ਚੈਨਲ 'ਤੇ ਡਾਈਟ ਪਲਾਨ ਤੁਸੀਂ ਦੇਖ ਲਓ, ਚੈੱਕ ਕਰ ਲਿਓ, ਉਹਨਾਂ ਦੇ ਡਾਈਟ ਪਲਾਨਸ ਬਹੁਤ ਅੱਛੇ ਹੁੰਦੇ ਨੇਗੇ।
ਸੋ ਕਰਦੇ ਹਾਂ ਇਹ ਵੀਡੀਓ the and. Hope so ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਗੀ। ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye and Sat Shri Akal.